ਝੂਠੋਂ ਨੇ ਝੂਠੋ ਸੇ ਕਹਾ ਹੈ ਕਿ ਸੱਚ ਬੋਲੋ ਸਰਕਾਰ ਦਾ ਹੁਕਮ ਹੋਇਆ ਹੈ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸਹੀ ਦੇ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ 3 ਦਿਨਾਂ ਤੋ ਪੰਜਾਬ ਨੂੰ ਵਕਤ ਪਾਰ ਰੱਖਿਆ ਸਾਰੇ ਪੰਜਾਬ ਨੂੰ ਬੇਵਕੂ ਬਣਾਉਣ ਦੀ ਕੋਸ਼ਿਸ਼ ਕੋਈ ਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤਾਂ ਹੈ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਘੜ ਕੇ ਤੋੜਤੀ ਉਹਨਾਂ ਨੇ ਅਖਬਾਰ ਪੜ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਐਨੇ ਬੰਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਕਿ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ ਤੇ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਿਨਿਸਟਰ ਦਾ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ ਚ ਨਿਤਰੀਆਂ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਐ ਉਹਨਾਂ ਨੂੰ ਪਤਾ ਬਾਜਵਾ ਉਹ ਤਾਂ ਖੁਦ ਕਹਿੰਦੇ ਸੀ ਕਿ ਇਹ ਤਾਂ ਸ਼ਗੂਬੇ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਜਿਹੜਾ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਇੱਕ ਗੋਡੇ ਤੇ ਕੱਟ ਕੇ ਇਹਨਾਂ ਨੇ ਤੋਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਭ ਤੰਤਨਾ ਤੋਂ ਅਸੀਂ ਲੱਲਾ ਲਾਹੋ ਵੀ ਖੜੀ ਐ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮ ਗਏ ਜੀ ਕੁਝ ਚੱਲ ਗਏ ਜੀ ਉਹ ਕਿਉਂ ਰਹਿ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਵੇ ਤਾਂ ਕੀ ਹੋਵੇ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ ਦिए ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ ਸੋਧਿਆ ਜੀ ਆ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਦ ਮਾਨ ਜੀ ਹੈ ਉਹਨਾਂ ਨੂੰ ਧਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲਾ ਉਤਾਰੀ ਜਾ ਰਹੀ ਹੈ ਇੱਕ ਮੁੱਖ ਮੰਤਰੀ ਲੀਡਰ ਆਫ ოਪੋਜੀਸ਼ਨ ਦੀ ਨਕਲ ਉਤਾਰਦਾ ਵਿੱਚ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤੱਕ ਕਾਂਗਰਸੀ ਸੜਕਾਂ ਤੇ ਜਿਹੜੇ ਅਜੁੱਤਰੇ ਹੈ ਉਹਨਾਂ ਸਾਰਿਆਂ ਨੂੰ ਤਾਂ ਆਇਆ ਹੈ ਵੀ ਆਜ ਆਇਆ ਹੈ ਊਂਟ ਪਹਾੜ ਤੇ ਲੈ ਮਜ਼ਾ ਬਾਜਵਾ ਸਾਹਿਬ ਦੀ ਸੂਤ ਹੈ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਕਰਤਾ ਕੋਈ ਛੱਡਿਆ ਨਹੀਂ ਸਾਰਿਆਂ ਨਾਲ 36 ਦਾ ਅੰਕੜਾ ਹੈ ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ ਉਹ ਆਪਣੀਆਂ ਖੁੰਧਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਬੇੜਦੀ ਹੈ ਇਹ ਤਕੀਕਾ ਬੂ ਹੈ ਇੱਕ ਕੈਂਡੀਡੇਟ ਦਾ ਕੱਟ ਕਰੀਏ ਚੀ ਹੁਨਿਸਤਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਬੜਣਗੇ ਕਿ ਨਹੀਂ ਨਿਬੜਣਗੇ ਆ ਤਾਂ ਗੱਲ ਹੋਰ ਦੀ ਗੱਲ ਹੈ ਵੀ ਪੰਜਾਬ ਨੂੰ ਨਿਬੇੜਨ ਕਿਉਂ ਲਗੇ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾੜਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦੇ ਤਾ ਇੱਕ ਨੂੰ ਸਰਕਾਰ ਸੰਭਾਲਦੀ ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਾਲਦੀ ਆਪੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉੱਤੋਂ ਜਿਹੜੇ ਮੈਸੇਂਜਰ ਬਣੇ ਆ ਉਹ ਵੀ ਨਕਲੀ ਨਾ ਸੁਨਿਆ ਸੀਗਾ ਨਾ ਹੀ ਕੋਈ ਇਹਨਾਂ ਨੇ ਕਰbei ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ ਸਭ ਆਪਣੇ ਆਪਣੇ ਖੇਡ ਖੇਡ ਰਹੇ ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤੇ ਇੱਥੇ ਜਲੂਸ ਕੱਢਦੇ ਫਿਰਦੇ ਆ ਆਮ ਆਦਮੀ ਪਾਰਟੀ ਵੱਲੋਂ ਜਲੂਸ ਕੱਢ ਰਹੀ ਹੈ ਮੋਹੱਲੀ ਦੇ ਅੰਦਰ ਮੇਰੇ ਖਿਆਲ ਤੋਂ ਤਾਂ ਜਲੂਸ ਕੱਢਣ ਦੀ ਕੋਈ ਲੋੜ ਹੀ ਨਹੀਂ ਸੀ ਕੱਲ ਹੀ ਨਿਬੜ ਗਿਆ ਸੀਗਾ ਕੰਮ ਜਦੋਂ ਆਮ ਆਦਮੀ ਪਾਰਟੀ ਦੇ ਕਐਮਐਲਏ ਬੰਦੂਕ ਲੈ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਤੇ ਨਹੀਂ ਨਿਬੜ ਗਿਆ ਕੰਮ ਤਾਂ ਉਸੇ ਤੇ ਨਹੀਂ ਉਹਨੂੰ ਲੈ ਕੇ ਲੋਕ ਭਾਉ ਲੋਕਾਂ ਨੂੰ ਭਾਉ ਕਰਤਾ ਜੀ ਲੋਕਤੰਤਰ ਨੂੰ ਖਤਰਾ ਹੈ ਜੀ ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਭ ਮੇਰਾ ਇੱਕ ਸਿੰਪਲ ਸਵਾਲ ਹੈ ਸਭ ਪੰਜਾਬ ਦਾ ਇੱਥੇ ਘੜਾ ਹੈ ਜਦੋਂ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਰਟਰ ਤੇ ਹਮਲਾ ਹੋਇਆ ਸੀਗਾ ਰਾਕਟ ਅਟੈਕ 23 ਉਹਨੇ 3 ਸਾਲ ਹੋ ਗਏ ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ ਉਹਦੇ ਬਾਅਦ ਅਜਨਾਲਾ ਥਾਣਾ ਕਾਬੂ ਕਰਵਾ ਲਿਆ ਸਰਕਾਰ ਨੇ ਆ ਸਰਕਾਰ ਹੈ ਭਗਵੰਤ ਮਾਨ ਜੀ ਮੁੱਖ ਮੰਤਰੀ ਸੀ ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ ਪੰਜਾਬ ਫੇਰ ਵੀ ਖੜਾ ਹੈ 18 ਬੰਬ ਚੱਲ ਗਏ ਕਾਲੀਆ ਜੀ ਦੇ ਘਰ ਤੇ ਚੱਲ ਗਿਆ ਮੰਦਰ ਦੇ ਅੰਦਰ ਚੱਲ ਗਿਆ ਥਾਣਿਆਂ ਦੇ ਅੰਦਰ ਚੱਲ ਗਿਆ ਕਦੇ ਪਟਾ ਪਟਾਕਾ ਪੈ ਗਿਆ ਜੀ ਟਾਇਰ फट ਗਿਆ ਪਰ ਇਹ ਇਹ ਸਭ ਇਹਦੇ ਨਾਲ ਕਈ ਲੋਕ ਭਾਵੇਂ ਕੋ ਕੇ ਕਹਿ ਦਿੰਦੇ ਆ ਜੀ ਲੋਕਤੰਤਰ ਨੂੰ ਸਭ ਲੋਕਤੰਤਰ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਸਭ ਕਿਉਂਕਿ ਲੋਕ ਸਭਾ ਦੇ ਅੰਦਰ 3-4 ਦਿਨ ਪਹਿਲਾਂ ਕੁਝ ਦਿਨ ਪਹਿਲਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਜਿਹੜਾ ਬਿਆਨ ਹੈ ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ 'ਚ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅੰਸਰ ਨੂੰ ਸਰ ਨਹੀਂ ਚੱਕਣ ਦਿਆਂਗੇ ਲਾਰਡ ਆਰਡਰ ਸਟੇਟ ਸਬਜੈਕਟ ਹੈ ਸਾਹਿਬ ਮੈਂ ਉਸ ਅਖਤੇਮ ਸਟੇਟ ਦੀ ਜ਼ਿੰਮੇਵਾਰੀ ਹੈ ਪਰ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦਾ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀਆਂ ਦੀ ਸਟਰੈਟੈਜੀਕ ਲੋਕੇਸ਼ਨ ਵੀ ਹੈ ਉਹਨਾਂ ਨੇ ਬੀਜੇਪੀ ਦੀ ਪਾਲਿਸੀ ਬੜੀ ਕਲੀਅਰ ਹੈ ਸਾਹਿਬ ਕਿਸੇ ਨੂੰ ਗਲਤ ਅੰਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦੇਵਾਂਗੇ ਨਾ ਯਾਕ ਨਹੀਂ ਆ ਰੇਲ ਮੇ ਯਾਕ ਨਹੀਂ ਆ ਜੇਲ੍ਹ ਮੇ ਆ ਨਟੰਕੀ ਬੰਦ ਕਰੋ ਸਾਹਿਬ ਮੈਂ ਅਜ ਇਸ ਕਰਕੇ ਅਪੀਲ ਕਰਨ ਆਇਆ ਭਾਜਪੀ ਬੈਠੀ ਹੈ ਸਾਬ ਐ ਸੁਰੱਖਿਆ ਦੇ ਨਾਂ ਤੇ ਇਹ ਆ ਲੈ ਕੇ ਲੋਕਾਂ ਨੂੰ ਗੁੰਮਰਾ ਨਾ ਕਰੋ ਗੁੰਦਮਾਂ ਜੀ ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ ਸਰਕਾਰ ਤੁਹਾਡੇ ਕੋਲ ਜੇ 1.5 ਤੋਂ 2 ਸਾਲ ਪਈ ਹੈ ਆ ਜਿਹੜੇ ਬਾਹਰੋਂ ਆ ਕੇ ਬੈਠੇ ਚੱਲੇ ਘਰਤੂਸ ਹੈ ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚੱਲੇ ਘਰਤੂਸਾਂ ਤੋਂ ਆ ਜਿਹੜੇ ਸੜਕਾਂ ਤੇ ਜੂਤੂਰੇ ਫਿਰਦੇ ਆ ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਵਾਂ ਸਾਬ ਇਨਾ ਤੋਂ ਖਤਰਾ ਹੈ ਬੰਮ ਕਿੰਨੇ ਚੱਲ ਗਏ ਨਹੀਂ ਚੱਲ ਗਏ ਚੱਲੇ ਪੋਲੀਟਿਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟਿਸ਼ੀਅਨ ਨੇ ਦੀਵਾਲੀਆਂ ਤੇ ਚੱਲੇ ਪਟਾਕੇ ਵਾਂਗੂ ਮੈਂ ਬਾਤ ਇਹਨਾਂ ਨੂੰ ਕੱਢ ਕੇ ਕੋਈ ਮਹਾਰਤਿਵਾਰ ਤੇ ਇਹਨਾਂ ਨੂੰ ਚਲਾ ਲਓ ਦੇ ਆਰ ਓਨਲੀ ਸਿਰਫ ਤੇ ਸਿਰਫ ਇੱਕ ਬਵੰਡਰ ਖੜਾ ਕਰਨ ਆਲੇ ਆ ਇਹਨੇ ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋਈ ਵਜਨ ਹੈ ਨਾ ਹੀ ਇਹਨਾਂ ਦਾ ਕੋਈ ਵਜੂਦ ਹੈ ਪਰ ਪੰਜਾਬ ਨੂੰ ਬਚਾ ਕੇ ਪੰਜਾਬ ਦੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ ਸਾਰੇ ਲੀਡਰਾਂ ਨੂੰ ਤਾਂ ਛੱਡੋ ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾ ਰਹੇ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਇੱਕ ਭਰੋਸਾ ਦੇਣ ਵਾਸਤੇ ਇੱਕ ਪਾਰਟੀ ਕਨਿਉ ਭਾਜਪਾ ਨੇ ਭਰੋਸਾ ਦੇਣ ਵਾਸਤੇ ਇੱਥੇ ਤੁਹਾਡੇ ਸਾਹਮਣੇ ਆਇਆ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭੂਿਕ ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮੜੀ ਚੱਕਣ ਦੀ ਨਹੀਂ ਸਾਬ ਜੈ ਜੀ